ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਦੇਖ ਸਕਦੇ ਹੋ।
ਯਾਰ, ਕੀ ਕਰਨੇ ਅੱਛਾ। ਇੱਕ ਫੋਟੋ ਕਰਾ ਦਿਓ ਉੱਥੇ। ਇੱਕ ਫੋਟੋ ਸਿੰਘ ਸਾਹਿਬ, ਇੱਕ ਵਾਰ ਇੱਕ ਵਾਰ ਫੋਟੋ ਕਰਾ ਦਿਓ, ਫੋਟੋ ਕਰਾ ਦਿਓ, ਸਾਰੇ ਚੱਲ ਜਾਣਗੇ।
ਥੋੜਾ ਤਾਂ ਦਰਬਾਰ ਸਾਹਿਬ ਨਾਲ, ਦਰਬਾਰ ਸਾਹਿਬ ਨਾਲ ਲਾ ਦਿਓ, ਦਰਬਾਰ ਸਾਹਿਬ ਨਾਲ ਕੱਟ ਕਰਕੇ ਲੈ ਮੈਂ।
ਆਓ ਯਾਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲੇਹੁ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਐਸੇ ਦੀਨ ਦਿਆਲ ਸਤਿਗੁਰੂ ਸਰਬੰਸਦਾਨੀ ਸਾਹਿਬ ਕਮਾਲ ਅੰਮ੍ਰਿਤ ਕੇ ਦਾਤੇ ਦਸ਼ਮੇਸ਼ ਪਿਤਾ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਇਸੇ ਹੀ ਸਬੰਧ ਵਿੱਚ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ, ਜੋ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਪੜਾਵਾਂ ਤੋਂ ਹੁੰਦਾ ਹੋਇਆ ਵਾਪਸ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਸੰਪੰਨ ਹੋਵੇਗਾ। ਸਮੁੱਚੀਆਂ ਸੰਗਤਾਂ ਨੂੰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਦਸ਼ਮੇਸ਼ ਪਿਤਾ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਉਤਸਵ ਨੂੰ ਸੰਬੰਧਿਤ ਨਗਰ ਕੀਰਤਨ ਜਿਹੜਾ ਹੈ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਜਾਇਆ ਗਿਆ ਹੈ। ਔਰ ਹਰ ਸਾਲ ਦੀ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਰਬਾਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਇਹ ਸਾਰਾ ਹੀ ਰਲ ਕੇ ਸੰਗਤਾਂ ਦੇ ਸਹਿਯੋਗ ਨਾਲ ਨਗਰ ਕੀਰਤਨ ਜਿਹੜਾ ਹੈ ਕੱਢਿਆ ਜਾਂਦਾ।
ਭਾਈ ਸਾਹਿਬ, ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਨਿਕਲੇਗਾ ਨਗਰ ਕੀਰਤਨ?
ਇਹ ਵਾਲਡ ਸਿਟੀ ਦੇ ਅੰਦਰ ਅੰਦਰ ਹੀ, ਇਹ ਬਹੁਤਾ ਬਾਹਰ ਨਹੀਂ ਜਾਣਾ। ਇਹ ਤਾਂ ਪਹਿਲਾ ਜਿਹੜਾ ਰੂਟ ਪੁਰਾਣਾ ਹੁੰਦਾ ਸੀ, ਉਸੇ ਰੂਟ ਤੇ ਚੱਲ ਕੇ ਇਹ ਸ਼ਾਮ ਨੂੰ ਜਿਹੜੀ ਸਮਾਪਤੀ ਹੈ ਇਹ ਫਿਰ ਇੱਥੇ ਹੀ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਨੇ ਸਾਰਾ ਹੀ ਸਰਬੰਸ ਲੱਗਿਆ ਔਰ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਵੀ, ਵੱਡੇ ਵੀ, ਮਾਤਾ ਗੁਜਰ ਕੌਰ ਜੀ ਵੀ, ਔਰ ਜਿਨ੍ਹਾਂ ਨੇ ਸਾਰਾ ਸਰਬੰਸ ਵਾਰਨ ਤੋਂ ਬਾਅਦ ਕਿਹਾ ਸੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਉਹ ਤੇ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ। ਔਰ ਫਿਰ ਵੀ ਉਹਨਾਂ ਨੇ ਔਰੰਗੇ ਨੂੰ ਚਿੱਠੀ ਲਿਖੀ ਸੀ, ਜਿਹੜਾ ਬਦਾਵਾ ਲਿਖਿਆ ਸੀ ਜਿਹਨੂੰ ਕਹਿੰਦੇ ਆ, ਔਰ ਉਹਨੇ ਕਿਹਾ ਸੀ ਵੀ ਇਹ ਇਹ ਕੀ ਹੋਇਆ ਜੇ ਚਾਰ ਚੰਗਿਆੜੀਆਂ ਬੁਝਾਤੀਆਂ ਤੇ ਖਾਲਸਾ ਪੰਥ ਜਿਹੜਾ ਕੁੰਡਲੀਆ ਖਾਲਸਾ ਪੰਥ ਹੈ ਉਹ ਜਿਉਂਦਾ ਹੈ ਔਰ ਉਹ ਜ਼ਰੂਰ ਵੱਟਾ ਲਊਗਾ ਆਣ ਕੇ। ਔਰ ਫਿਰ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਉਹਨਾਂ ਨੇ ਆਣ ਕੇ ਸਰਹੰਦ ਜਿਹੜੀ ਸੀ ਔਰ ਉਹਦਾ ਖੁਜਾ ਉਹ ਜਿਹੜਾ ਸੀ ਮਿਟਾਇਆ ਔਰ ਉਹ ਸਾਹਿਬਜ਼ਾਦਾ ਦਾ ਵੱਟਾ ਉਹਨਾਂ ਲਿਆ, ਬਾਕੀ ਜਿਹੜਾ ਹੋਰ ਜ਼ੁਲਮ ਤਸ਼ੱਦਦ ਹੋਇਆ ਉਹਦਾ ਵੀ ਵੱਟਾ ਲਿਆ। ਸੋ ਉਹਨਾਂ ਮਹਾਨ ਗੁਰੂ ਸਾਹਿਬਾਨਾਂ ਦਾ ਜਿਹੜਾ ਕੱਲ੍ਹ ਨੂੰ ਪ੍ਰਕਾਸ਼ ਉਤਸਵ ਆ, ਉਸ ਸੰਬੰਧ ਵਿੱਚ ਸਾਰੀ ਸੰਗਤ ਜਿਹੜੀ ਹੈ ਇੱਥੇ ਇਕੱਤਰ ਹੋਈ ਆ ਔਰ ਦਰਬਾਰ ਸਾਹਿਬ ਵੱਲੋਂ ਪ੍ਰਬੰਧ ਕੀਤੇ ਗਏ ਆ। ਮੈਂ ਖਾਲਸਾ ਪੰਥ ਨੂੰ ਕਹਿਣਾ ਚਾਹੁੰਦਾ, ਜਿਹੜੇ ਸਿੰਘ ਨਾਮ ਵਾਲੇ ਆ ਤੇ ਕੌਰ ਨਾਮ ਵਾਲੀਆਂ ਬੀਬੀਆਂ, ਵੀ ਉਹ ਜ਼ਰੂਰ ਇੱਕ ਤਾਂ ਦਾੜਾ ਕੇਸ ਰੱਖਣ, ਅੰਮ੍ਰਿਤਧਾਰੀ ਹੋਣ, ਬਾਣੀ ਤੇ ਬਾਣੇ ਨਾਲ ਜੁੜਨ, ਕਿਉਂਕਿ ਸਾਡੇ ਵੱਲੇ ਹੀ ਸਾਰਾ ਸਰਬੰਸ ਵਾਰ ਕੇ ਉਹਨਾਂ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਔਰ ਅਸੀਂ ਉਹਨਾਂ ਦੇ ਅੱਜ ਪੁੱਤਰ ਪੁੱਤਰੀਆਂ ਹੈ ਆ ਜਾਂ ਨਹੀਂ ਹੈ, ਇਹ ਵੀ ਸਾਡੇ ਅੰਦਰ ਅੱਜ ਝਾਤੀ ਮਾਰਨ ਦੀ ਜ਼ਰੂਰਤ ਹੈ। ਸੋ ਉਦੋਂ ਵੀ ਬੜਾ ਜ਼ੁਲਮ ਸੀ, ਅੱਜ ਵੀ ਉਸੇ ਤਰ੍ਹਾਂ ਸਰਕਾਰਾਂ ਦਾ ਰੂਪ ਬਦਲਿਆ, ਲੇਕਿਨ ਅੱਜ ਵੀ ਜ਼ੁਲਮ ਓਨਾ ਹੀ ਸਿੱਖ ਕੌਮ ਤੇ, ਅੱਜ ਵੀ ਉਸੇ ਤਰ੍ਹਾਂ ਹੀ ਵਰਤਾਅ ਜਿਹੜੇ ਸਮੇਂ ਦੀ ਹਾਕਮ ਜਿਹੜੇ ਸਰਕਾਰਾਂ ਕਰਦੀਆਂ, ਉਹ ਆਪਣੇ ਸਾਰਿਆਂ ਦੇ ਸਾਹਮਣੇ ਆ। ਬੰਦੀ ਸਿੰਘ ਹੀ ਵੇਖ ਲਓ ਸਾਡੇ, ਉਹ ਵੀ ਅਜੇ ਜੇਲ੍ਹਾਂ 'ਚ ਬੰਦ ਹੈ, ਇੱਕ ਫਾਂਸੀ ਦੇ ਫੰਦੇ ਤੇ ਟੰਗਿਆ ਹੈ ਭਾਈ ਰਾਜੋਆਣਾ ਸਾਹਿਬ, ਉਹ ਵੀ ਉਸੇ ਤਰ੍ਹਾਂ ਹੀ। ਮੇਰੇ ਕਹਿਣ ਤੋਂ ਭਾਵ ਆ, ਸਰਕਾਰਾਂ ਬਦਲ ਜਾਂਦੀਆਂ ਪਰ ਜਿਹੜਾ ਜ਼ੁਲਮ ਕਰਨ ਦਾ ਤਰੀਕਾ ਉਹ ਨਹੀਂ ਬਦਲਦਾ, ਉਸੇ ਤਰ੍ਹਾਂ ਚੱਲਦਾ ਰਹਿੰਦਾ। ਸੋ ਮੈਂ ਇਸ ਪਾਸੇ ਨਾ ਜਾਵਾਂ, ਮੈਂ ਸਾਰੇ ਖਾਲਸਾ ਪੰਥ ਨੂੰ ਵਧਾਈ ਦੇਣਾ ਚਾਹੁੰਦਾ ਔਰ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਸੰਗਤ ਬੈਠੀ ਆ, ਕਹਿਣਾ ਚਾਹੁੰਦਾ ਹਾਂ ਕਿ ਉਹਨਾਂ ਦਾ ਪ੍ਰਕਾਸ਼ ਉਤਸਵ ਸਾਰੇ ਸੰਸਾਰ ਵਿੱਚ, ਸਾਰੀ ਦੁਨੀਆ ਵਿੱਚ ਜਿਹੜਾ ਮਨਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Subscribe to One India channel and never miss an update.